ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਜੀ ਆਪਣੇ ਨਵੇਂ ਵਲੌਗ ਦੇ ਵਿੱਚ। ਲੋ ਜੀ, ਆਪਣੇ ਬਾਈ ਕੱਲ ਬਾਰਿਸ਼ ਕਾਫੀ ਹੋਈ ਆ ਹਨਾ, ਜਿਹਦੇ ਕਰਕੇ ਹਵਾ ਤੁਹਾਨੂੰ ਪਤਾ ਹੀ ਆ ਕਾਫੀ ਤੇਜ਼ ਚੱਲੀ ਆ। ਤੇ ਇੱਧਰ ਆਪਣੀ ਬਾਈ ਸਰੋਂ ਵੀ ਸਾਰੀ ਟੇਢੀ ਕਰਤੀ ਹਨਾ, ਕਿਉਂਕਿ ਸਰੋਂ ਬਾਈ ਪੂਰਾ ਹਨਾ ਦਾਣਾ ਲੈ ਚੁੱਕੀ ਆ ਤੇ ਲੱਗਦਾ ਵੀ 15-20 ਫਰਵਰੀ ਦੇ ਆਸ-ਪਾਸ ਬਾਈ ਇਹਦੀ ਹਾਰਵੈਸਟਿੰਗ ਹੋ ਜੂਗੀ, ਯਾਨੀ ਕਿ ਵੱਢੀ ਜਾਊਗੀ ਸਰੋਂ। ਤੇ ਤੁਸੀਂ ਦੇਖੋ ਫੁੱਲ ਫਲ ਤਾਂ ਹੁਣ ਚਲੋ ਰਹਿ ਗਿਆ ਥੋੜਾ, ਤੇ ਫਲੀ ਦੇ ਵਿੱਚ ਐਨ ਪੂਰਾ ਦਾਣਾ ਭਰਿਆ ਹੋਇਆ। ਤੇ ਇੱਧਰ ਬਾਈ ਦੇਖੋ ਕਣਕਾਂ ਦੇ ਵਿੱਚ ਵੀ ਬਾਈ ਕਾਫੀ ਹਨਾ ਪਾਣੀ ਖੜਿਆ, ਪਹਿਲਾਂ ਹੀ ਪਾਣੀ ਲੱਗਿਆ ਹੋਇਆ ਸੀ ਕਣਕ ਨੂੰ। ਤੁਸੀਂ ਦੇਖ ਸਕਦੇ ਹੋ ਵੀ ਕਣਕ 'ਚ ਵੀ ਪਾਣੀ ਕਾਫੀ ਆ, ਚਲੋ ਝਾੜਿਆ ਹੋਇਆ ਪਾਣੀ ਇੱਧਰ ਉੱਧਰ ਅਗਲ ਬਗਲ ਨੂੰ ਹੋ ਕੇ। ਬਾਕੀ ਬਾਈ ਕੱਲ੍ਹ ਨੂੰ ਸਾਡੇ ਥੋੜੇ ਥੋੜੇ ਹਨਾ ਗੜੇ ਵੀ ਪਏ, ਤੇ ਪਹਿਲਾਂ ਥੋੜੇ ਥੋੜੇ ਵੱਡੇ ਵੀ ਸੀ, ਉਸ ਤੋਂ ਬਾਅਦ ਬਾਈ ਰੇਹ ਦੇ ਦਾਣਿਆਂ ਵਾਂਗਣ। ਚਲੋ ਪ੍ਰਮਾਤਮਾ ਨੇ ਸੁੱਖ ਰੱਖ ਲਈ ਫੇਰ ਵੀ ਹਨਾ, ਚਲੋ ਆਇਆ ਵੀ ਠੀਕ ਹੀ ਰਹਿ ਗਿਆ ਹਨਾ ਕੰਮ ਫੇਰ ਵੀ। ਚਲੋ। ਲੋ ਜੀ, ਦੇਖੋ ਕਣਕਾਂ ਕਿਵੇਂ ਟੇਢੀਆਂ ਕਰੀਆਂ ਪਈਆਂ ਨੇ ਹਨਾ। ਹਵਾ ਕਾਫੀ ਚੱਲੀ ਆ ਬਾਈ ਕੱਲ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਸਾਡੇ ਬਾਈ ਇੱਕ ਵਾਰੀ ਥੋੜੀ ਗੜੇ ਵੀ ਪਏ ਸੀਗੇ ਹਨਾ ਥੋੜੇ ਜਿਹੇ, ਪਹਿਲਾਂ ਥੋੜੇ ਮੋਟੇ ਸੀਗੇ, ਫਿਰ ਉਦੋਂ ਬਾਅਦ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਰੇਹ ਹੁੰਦਾ ਹਨਾ ਯੂਰੀਆ, ਤੇ ਐਦਾਂ ਵੀ ਸੀਗੇ ਹਨਾ। ਤੇ ਚਲੋ ਸੱਚੇ ਪਾਤਸ਼ਾਹ ਨੇ ਬਾਈ ਕਿਰਪਾ ਹੀ ਰੱਖੀ ਹਨਾ। ਤੇ ਇੱਕ ਵਾਰੀ ਸਾਂ ਬਾਈ ਆ ਗਏ ਸੀਗੇ ਗੜੇ ਹਨਾ, ਕਿਉਂਕਿ ਹੁੰਦਾ ਹੀ ਆ ਬਾਈ ਬਰਸੀਨਾ ਬਰਸੂਨਾ ਦਾ ਕਾਫੀ ਨਾਸ ਵੱਜ ਜਾਂਦਾ, ਆਪਾਂ ਦੇਖਿਆ ਹੀ ਆ। ਤੇ ਬਾਕੀ ਇੱਧਰ ਬਾਈ ਪਾਣੀ ਤਾਂ ਹੈਗਾ, ਦੇਖੋ ਖਾਲਾਂ ਖੁਲਾਂ ਕਿਵੇਂ ਭਰੀਆਂ ਪਈਆਂ ਹਨਾ ਲੋਕਾਂ ਨੇ। ਚਲੋ ਤਾਰ ਤੂਰ ਦਿੱਤਾ, ਪਾਣੀ ਵੈਸੇ ਚੱਲ ਰਿਹਾ ਪੂਰਾ। ਮੈਂ ਤੁਹਾਨੂੰ ਅੱਗੇ ਦਿਖਾਉਣਾ ਆਪਣੀ ਕੂਈ ਦੇ ਵਿੱਚ ਬਾਈ, ਤੇ ਕੂਈ 'ਚ ਆਪਾਂ ਨੇ ਪਾਣੀ ਖੋਲਿਆ ਹੋਇਆ। ਬਾਕੀ ਬਾਈ ਕੱਲ ਆਪਾਂ ਤੁਹਾਨੂੰ ਪਤਾ ਹੀ ਆ ਗੰਨੇ ਦੀ ਟਰਾਲੀ ਬਾਈ ਆਪਾਂ ਨੇ ਘਲਾੜੀ ਤੇ ਪਹੁੰਚਾਤੀ ਸੀਗੀ। ਤੇ ਫਿਰ ਕੱਲ ਤਾਂ ਤੁਹਾਨੂੰ ਪਤਾ ਹੀ ਸਾਰੀ ਦਿਹਾੜੀ ਬਾਈ ਬਾਰਿਸ਼ 'ਚ ਲੰਘ ਗਈ ਹਨਾ, ਕੱਲ ਘਲਾੜੀ ਚੱਲੀ ਨਹੀਂ ਹੈਗੀ। ਤੇ ਅੱਜ ਫਿਰ ਬਾਈ ਵਿਚਾਰਾ ਹਨਾ ਜਿਹੜਾ ਉਹ ਹੁੰਦਾ ਉਹਦਾ ਬਾਲਣ ਬੁੱਲਣ, ਅੱਜ ਉਹਨੂੰ ਧੁੱਪ ਲਵਾਊਗਾ, ਤਾਂ ਫਿਰ ਕੱਲ ਨੂੰ ਬਾਈ ਕੰਮ ਸਟਾਰਟ ਹੋਊਗਾ ਆਪਣਾ ਗੰਨੇ ਦਾ। ਤੇ ਬਾਕੀ ਬਾਈ ਹਜੇ ਦੋ ਚੱਕਰ ਕਾਣਾ ਹੋਰ ਲੱਗ ਜਾਣੇ ਆ, ਦੋ ਤਿੰਨ ਚੱਕਰ ਹੋਰ ਲੱਗ ਜਾਣੇ ਹਜੇ ਗੰਨੇ ਦੇ। ਹਜੇ ਗੰਨੇ ਦਾ ਕੰਮ ਵੀ ਬਾਈ ਫਿਰ ਰੁਕਿਆ ਹਨਾ ਬਾਰਿਸ਼ ਕਰਕੇ। ਤੇ ਭਾਈ ਆਹ ਦੇਖੋ ਆਪਣਾ ਹੀ ਆ ਰਿਹਾ ਵੈਲੀ। ਤੇ ਬਾਈ ਇੱਕ ਆਹ ਦੇਖੋ ਜੀ, ਪਾਣੀ ਕਾਫੀ ਹੋਇਆ ਖੜਿਆ ਹਨਾ। ਤੇ ਆਪਾਂ ਉਦਣ ਗੱਠੇ ਲਾਏ ਸੀਗੇ ਤੇ ਨਾ ਸ਼ੁਕਰ ਬਾਈ ਗੱਠੇ ਭਰੇ ਨਹੀਂ ਹੈਗੇ। ਦੇਖ ਲਓ ਬਾਈ ਜੀ, ਨਾਲੇ ਇਹ ਗੰਨੇ ਵਾਲੀ ਦੈੜੀ ਵਾਹੀ ਹੋਈ ਸੀਗੀ, ਤਾਂ ਵੀ ਦੇਖ ਲਓ ਕਿੰਨਾ ਪਾਣੀ ਖੜਿਆ। ਕਿਉਂਕਿ ਕੱਲ ਬਾਈ ਥੋੜਾ ਪਹਿਲਾਂ ਤਾਂ ਰਸਮਾ ਪਿਆ ਹਨਾ ਮੀਂਹ, ਉਦੋਂ ਬਾਅਦ ਤਾਂ ਫਿਰ ਕੱਲ ਸਾਰੀ ਦਿਹਾੜੀ ਤੁਹਾਨੂੰ ਪਤਾ ਟਾਪ ਚੰਗਾ ਲਾਇਆ ਮੀਂਹ ਨੇ। ਆਹ ਦੇਖੋ ਜੀ, ਆਪਣੇ ਨਾ ਇੱਕ ਇੱਥੇ ਬੋਰ ਆ ਹਨਾ, ਤੇ ਜਿਹੜਾ ਪਹਿਲਾਂ ਆਪਣਾ ਪੁਰਾਣਾ ਬੋਰ ਸੀਗਾ, ਤੇ ਉਹਦੇ ਵਿੱਚ ਬਾਈ ਆਪਾਂ ਨੇ ਹਨਾ ਥੱਲੇ ਡੂੰਘੀ ਖਾਲ ਪੱਟ ਕੇ ਉਹਦੇ ਵਿੱਚ ਪਹਿਲਾਂ ਹੀ ਆਪਾਂ ਨੇ ਪਾਇਆ ਹੋਇਆ ਸੀਗਾ ਪੈਪ। ਤੇ ਆਹ ਏ, ਤੇ ਉਦੋਂ ਬਾਅਦ ਬਾਈ ਇੱਕ ਆਪਣੀ ਆਹ ਕੂਈ ਆ ਹਨਾ ਸੱਜਣੋ, ਇਹ ਵੀ ਹੈਗੀ ਆ 40-45 ਫੁੱਟ ਡੂੰਘੀ।
ਤੇ ਇਹਦੇ ਵਿੱਚ ਵੀ ਪਾਣੀ ਖੋਲ੍ਹਿਆ ਹੋਇਆ। ਬਾਕੀ ਇੱਕ ਗੱਲ ਆ ਬਾਈ, ਇਹ ਕੂਈ ਜਿਹੜੀ ਹੈਗੀ ਆਪਣੀ, ਇਹ ਕੂਈ ਜਦ ਬਾਰਿਸ਼ ਇੱਕ ਵਾਰੀ ਪਹਿਲਾਂ ਕਾਫੀ ਜ਼ਿਆਦਾ ਹੋ ਗਈ ਸੀਗੀ, ਤੁਸੀਂ ਐਂ ਦੇਖ ਲਓ ਬਾਈ, ਕੂਈ ਫੁੱਲ ਨਹੀਂ ਹੋਈ, ਇਹ ਨਾਲ ਦੀ ਨਾਲੇ ਪਾਣੀ ਖਾਈ ਜਾਂਦੀ ਹੈ ਜਾਣੀ ਕਿ। ਇੱਧਰ ਆ ਲੋ ਜੀ, ਕਣਕਾਂ ਤਾਂ ਤਕਰੀਬਨ ਤਕਰੀਬਨ ਬਾਈ ਐਤਕੀ ਸਹੀ ਹੋਣੇ ਹਨਾ। ਤੇ ਇੱਧਰ ਦੇਖੋ ਪਾਣੀ, ਲੈ ਪਾਣੀ ਪਾਣੀ ਹੋਇਆ ਪਿਆ ਬਾਈ। ਅੱਗੇ ਦੇਖਦੇ ਆ, ਕਰਦੇ ਆ ਬਾਈਆਂ ਨਾਲ ਗੱਲਾਂ ਬਾਤਾਂ। ਤੇ ਆਹ ਦੇਖੋ ਜੀ ਪਾਣੀ ਇੱਧਰ ਹਨਾ। ਤੇ ਇੱਧਰ ਵੀਰ ਹੋਣੀ ਪਹੁੰਚੇ ਨੇ ਆਪਣੇ ਬਾਕਰਪੁਰ ਤੋਂ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਵੀਰ ਉਹਨਾਂ ਨੇ ਇੱਥੇ ਆਪਣੇ ਪਿੰਡ ਬਾਈ ਇੱਥੇ ਜ਼ਮੀਨ ਬਾਈ ਉਹਨਾਂ ਦੀ ਖਰੀਦੀ ਹੋਈ ਆ। ਤੇ ਬਾਈ ਤੁਹਾਡੇ ਉੱਧਰ ਕਿੰਨਾ ਕੁ ਬਾਰਿਸ਼ ਆ ਉੱਧਰ ਮੋਹਾਲੀ ਕੰਨੀ ਨੂੰ?
ਠੀਕ ਹੀ ਹੈ, ਖੈਰ ਇੰਨੀ ਖਾਸ ਨਹੀਂ ਹੈ, ਠੀਕ ਹੈ ਬਾਰਿਸ਼ ਦਾ।
ਇਹਦੇ ਨਾਲੋਂ ਘੱਟੇ ਆ ਜੀ?
ਹਾਂ, ਉਰੇ ਨਾਲੋਂ ਘੱਟ ਹੈ ਬਾਰਿਸ਼ ਖੈਰ।
ਅੱਛਾ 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 ਜੀ।
ਉਰੇ ਤਾਂ ਪਾਣੀ ਖੜਾ ਦਿਆ, ਉੱਥੇ ਐਡਾ ਪਾਣੀ ਨਹੀਂ ਹੈ ਆਪਣੇ।
ਹਾਂ ਹਾਂ, ਇੱਧਰ ਤਾਂ ਇਹ ਤਾਂ ਆਪਾਂ ਨੇ ਦੂਆ ਪਾਣੀ ਤਾਂ ਨਹੀਂ ਤੇ ਇਹਨੂੰ ਲਾਇਆ ਜੀ ਇਹ ਜੇ ਖੇਤਾਂ ਨੂੰ, ਪਹਿਲਾਂ ਹੀ ਪਾਣੀ ਸੀਗਾ ਹਨਾ।
ਨਾ ਨਾ, ਫਸਟ ਪਾਣੀ ਹੈ, ਦੂਆ ਤਾਂ ਲਾਣਾ ਤਾਂ।
ਹੁਣ ਤਾਂ ਮੈਨੂੰ ਐ ਲੱਗਦਾ ਵੀ ਪਾਣੀ ਦੀ ਗਾਹਾਂ ਜਾ ਕੇ ਲੋੜ ਪਊਗੀ ਹਨਾ, ਜਿਹੜੇ ਹਿਸਾਬ ਨਾਲ।
ਹਾਂ, 20 ਕੁ ਦਿਨ ਰੁਕਾ ਲੱਗੂਗਾ ਪਾਣੀ ਜੇ ਲੱਗਿਆ ਬਸ, 20-25 ਦਿਨ ਦਾ ਕੱਢੇ ਦੇਣਾ।
ਹਾਂ, ਘੱਟੋ ਘੱਟ ਨਿਕਲ ਜਾਣਗੇ ਜੀ, ਕਿਉਂਕਿ ਹਾਂ ਇੱਕ ਕੁਛ ਹੋਰ ਆ ਨਾ ਜੀ, ਮੈਨੂੰ ਲੱਗਦਾ ਇੱਕ ਦੋ ਦਿਨ ਤੱਕ ਫੇਰ ਕਹਿੰਦੇ ਦਿਖਾ ਰਿਹਾ ਨੈਟ।
ਇੱਥੇ ਪਾਣੀ ਲੱਗੂਗਾ ਲਾਸਟ। ਉਹ ਪ੍ਰਮਾਤਮਾ ਸੁੱਖ ਰੱਖੇ, ਜ਼ਿਮੀਂਦਾਰਾਂ ਨੂੰ ਬਚਾਓ ਹੋ ਜਾ।
ਬਸ।
ਪਹਿਲੇ ਹੀ ਡੁੱਬ ਲਿਆ ਬਹੁਤ, ਪਿੱਛੇ ਬਹੁਤ ਨੁਕਸਾਨ ਹੋ ਲਿਆ ਇੱਧਰ।
ਅੱਛਾ ਜੀ।
ਤਕਰੀਬਨ ਬਾਰਡਰ ਲੱਗ ਕੇ ਲਾਗ ਲਾਗ ਸਿਰੇ ਤੱਕ ਪਿੱਛੇ ਬਰਸਾਤ ਮਾ।
ਹਾਂ ਜੀ ਹਾਂ, ਬਿਲਕੁਲ ਬਿਲਕੁਲ ਜੀ।
ਪ੍ਰਮਾਤਮਾ ਸੁੱਖ ਰੱਖੇ, ਨਾ ਪਵੇ ਇੰਨੀ ਬਾਰਿਸ਼, ਬਚਾਓ ਹੋ ਜਾਏ।
ਆਪਣੇ ਵੀ ਕੱਲ ਵੀਰ ਸਾਡੇ ਵੀ ਇੱਥੇ ਕੇਰਾਂ ਆ ਗਏ ਸੀਗੇ ਗੜੇ ਜੇ, ਆਪਣੇ ਗੜੇ ਵੀ ਪਏ ਆ।
ਅੱਛਾ,
ਪਹਿਲਾਂ ਛੋਟੇ ਸੀਗੇ, ਫਿਰ ਜਿਵੇਂ ਰੇਹ ਦਾ ਉਹ ਹੁੰਦਾ, ਹਾਂ ਏਕਣਾ ਪਿਆ।
ਛਾਣਾ ਜਾ।
ਤੇ ਵੀਰ ਇਹ ਫਿਰ ਆਪਾਂ ਬੀਜ ਕਿਹੜਾ ਬੀਜਿਆ ਹੋਇਆ ਜੀ ਇਹ?
ਇਹ 826 ਹੈ।
826। ਤੇ ਵੀਰ ਇੱਕ ਆਪਾਂ ਲੈ ਕੇ ਆਏ ਸੀਗੇ, ਯਾਦ ਤੁਹਾਡੇ ਹੋਣਾ ਇੱਧਰ, ਕਹਿੰਦੇ ਜਿਹਨੇ ਬੱਕਰੀ ਵਾਲੇ ਨੇ ਤਿਆਰ ਕਰਿਆ ਹੋਇਆ ਸੀ ਬੀਜ,
ਹਾਂ, ਪਰਕਾ ਲੈਣਾ ਸੀ ਆਪਾਂ, ਪਰਕੇ ਆਪਣਾ ਬੋਇਆ ਸੀ, ਪਰਾਰ ਕੇ ਲੈਣਾ ਦਾ ਉਹ ਬੀਜ ਆਪਾਂ ਨੇ।
ਬੋਇਆ ਤਾਂ ਹਨਾ। ਹਾਂ ਹਾਂ ਜੀ, ਪਿਛਲੇ ਸਾਲ ਜਾਣੀ ਕਿ ਆਪਾਂ ਨੇ ਬੀਜਿਆ ਦੀ ਉਹ ਹਨਾ ਜੀ।
ਹੈਗੇ ਆਪਾਂ ਇੱਧਰ ਬੋਏ ਵੇ ਹਰਪਾਲ ਵਾਲੇ ਮੈਂ ਨਾ, ਉੱਥੇ ਹੈਗੇ 4 ਏਕੜ ਹੈ, 5 ਏਕੜ ਹੈ, 4-5 ਏਕੜ ਬੋਈ ਹੋਈ ਹੈ।
ਅੱਛਾ, ਕੋਠੀ। ਅੱਛਾ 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 ਅੱਛਾ।
ਬਾਕੀ ਇਸਕੇ ਵਿੱਚ ਰਲਾ ਕੇ ਵੀ ਬੋਇਆ ਆਪਾਂ ਨੇ, ਇਹੋ ਜਿਹੀ ਬਾਤ ਨਹੀਂ। ਕਹਿੰਦਾ ਬੀਜ ਬਚ ਗਿਆ ਤਾਂ ਇਸਕੇ ਵਿੱਚ ਰਲਾ ਲਿਆ ਤਾਂ ਆਪਾਂ ਨੇ ਸਾਰਾ।
ਹਾਂ ਜੀ ਹਾਂ। ਵਾਹ, ਉਹ ਪਿਛਲੇ ਸਾਲ ਕਿਵੇਂ ਰਿਹਾ ਜੀ ਝਾੜ ਉਹਦਾ?
ਠੀਕ ਹੈ, ਤਾਂ ਤਕਰੀਬਨ ਉਹ ਪੀਲੀ ਕੁੰਗੀ ਲੱਗੀ ਸੀ ਥੋੜੀ ਜਿਹੀ, ਉੱਥੇ ਗੌਰ ਨਹੀਂ ਨਾ ਆਪਣੀ।
ਹਾਂ, ਥੋੜੀ ਉਹ ਤਾਂ ਫਿਰ ਆਪਾਂ ਤੋਂ ਗਲਤੀ ਹੋਈ ਹੈ ਜੀ, ਥੋੜੀ ਪੀਲੀ ਕੁੰਗੀ ਲੱਗ ਗਈ। ਉਹ ਐਤਕੀ ਚਲੋ ਆਪਾਂ ਨੂੰ ਪਤਾ ਲੱਗ ਜੂਗਾ ਹਨਾ ਜੀ ਕਿਵੇਂ ਆ।
ਹਾਂ, ਐਤਕੀ ਪਹਿਲੇ ਹੀ ਗੌਰ ਰੱਖਾਂਗੇ, ਕਿਉਂਕਿ ਖੈਰ ਬੱਲ ਬਹੁਤ ਲੰਬੀ ਦੀ, ਦਾਣੇ ਵੀ ਜ਼ਿਆਦਾ ਦੇ ਖੈਰ।
ਹਾਂ, ਪਹਿਲਾਂ ਹੀ ਜੀ, ਪਹਿਲਾਂ। ਹਾਂ ਜੀ ਹਾਂ ਹਾਂ, ਦਾਣੇ ਵੀ ਹਾਂ। ਤੇ ਵੀਰੇ ਆਹ ਐਤਕੀ ਅਵਕੀਰਾ ਪਾਈ ਹੋਈ ਤੀ ਤੁਸੀਂ ਨੇ ਵੀ ਮੂਹਰੇ ਹਨਾ?
ਹਾਂ, ਵਕੀਰਾ ਗੇਰੀ ਵੀ ਤੀ ਆਪਾਂ ਨੇ ਤਕਰੀਬਨ ਪਾਣੀ ਲਾਣੇ ਤੇ 4-5 ਦਿਨ ਪਹਿਲਾਂ ਪਾਈ ਹੈ, ਜਾਂ ਬਹੁਤੇ ਦਿਨ ਪਹਿਲਾਂ ਨਹੀਂ ਪਾਈ।
ਹਾਂ ਹਾਂ, ਜਦੇ, ਹਾਂ ਮੈਂ ਵੀ ਜਦੇ ਕਰੀ ਤੀ, ਆਪਣੇ ਟਰੈਕਟਰ ਨਾਲੇ ਆਪਾਂ ਨੇ ਕਰ ਲਈ ਤੀ।
ਹਾਂ, ਰਿਜ਼ਲਟ ਬਹੁਤ ਸੋਹਣਾ ਰਿਹਾ ਖੈਰ ਪਰ।
ਰਿਜ਼ਲਟ ਸੋਹਣਾ ਰਿਹਾ ਵੀਰ ਜੀ। ਐਤਕੀ ਇੱਕ ਐਂ ਨਹੀਂ ਲੱਗ ਰਿਹਾ ਜਿਵੇਂ ਕਣਕਾਂ ਜੀਆਂ ਉੱਪਰ ਜੇ ਨੂੰ ਜ਼ਿਆਦਾ ਹੋ ਰਹੀਆਂ, ਪੇਡਾ ਜਾਂ ਘੱਟ ਕਰ ਰਹੀਆਂ ਵਿੱਚ ਵਿੱਚ ਹਨਾ ਜੀ?
ਹਾਂ, ਘੱਟ ਕਰਿਆ ਹੋਇਆ ਪੇਡਾ।
ਆਹੋ, ਥੋੜਾ ਬਹੁਤਾ ਤਾਂ ਦੇਖੋ ਮੌਸਮ ਪਰ ਨਿਰਭਰ ਕਰਾ।
ਹਾਂ ਜੀ, ਉਹ ਕਣਕ ਠੀਕ ਹੈ ਜੀ, ਸਾਰਿਆਂ ਦੀ ਵਧੀਆ।
ਖੈਰ ਉਹ ਕਣਕ ਅੱਗੇ ਨਾਲੋਂ ਠੀਕ ਹੈ। ਹਾਂ, ਕਣਕ ਸਾਰਿਆਂ ਕੀ ਠੀਕ ਹੈ।
ਕਣਕਾਂ ਦਾ ਕਲਰਾਂ 'ਚ ਵੀ ਐਤਕੀ ਸੋਹਣੀਆਂ ਨੇ, ਪ੍ਰਮਾਤਮਾ ਸੁੱਖ ਰੱਖੇ।
ਹਾਂ, ਠੀਕ ਹੈ।
ਪਰ ਐਂ ਜੀ ਐਤਕੀ ਪੇਡਾ ਜਿਵੇਂ ਆਪਾਂ ਕਹਿ ਦਿੰਦੇ ਆ ਉਹ ਥੋੜਾ ਘੱਟ ਕਰਿਆ। ਪਰ ਐਤਕੀ ਨਾ ਵੀਰ ਆਪਣੇ 327 ਬੀਜਿਆ ਵਾ, ਤੁਸੀਂ ਵੀ ਸ਼ਾਇਦ ਬੀਜਿਆ ਹੋਣਾ।
ਤੇ ਵੀਰ ਉਹਦਾ ਬਹੁਤ ਤਕੜਾ ਬੁੱਝਾ, ਜੇ ਉਹ ਮੇਰੇ ਹਿਸਾਬ ਨਾਲ ਤਾਂ ਜੀ 35 ਕੁ ਕਿਲੋ ਵੀ ਬੀਜ ਆਪਾਂ ਪਾ ਦਈਏ ਤਾਂ ਵੀ ਵਾਧੂ ਆ।
ਆਹੋ, ਹੋਰ ਹੈ ਨਾ, ਹਲਕੀ ਧਰਤੀ ਦਾ ਦੇਖੋ ਬੀਜ ਜ਼ਿਆਦਾ ਪਵੇ ਹੈ ਕਿਹੜੀ ਕੰਮ ਕੀ ਧਰਤੀ ਹੈ ਨਾ ਮਾਗਰੀ ਹੈ, ਉਹਨੂੰ ਮੈਂ ਤਾਂ ਘੱਟ ਬੀਜ ਪਾ ਦੇ ਕੋਈ ਟੈਨਸ਼ਨ, ਉਹ ਜਿਹਾ ਬੁੱਝਾ ਕਰ ਜਾਂਦਾ
ਹਾਂਜੀ। ਬਿਲਕੁਲ ਜੀ, ਹਾਂ। ਹਾਂ ਜੀ, ਹਾਂ ਜੀ, ਹਾਂ ਜੀ। ਹਾਂ, ਨਾਲੇ ਉਹ ਜੀ ਫਿਰ ਤਕੜੀ ਜ਼ਮੀਨ ਵੀਰੇ ਫਿਰ ਰੱਖਦੀ ਨਹੀਂ ਬੀਜ, ਹਨਾ?
ਰੱਖਦੀ ਨਹੀਂ ਹੈ। ਹਲਕੀ ਧਰਤੀ ਨਾ ਥੋੜਾ ਜਿਹਾ ਹੋਰ ਹੈ, ਮਤਲਬ ਕਿ ਦਿੱਕਤ ਹੈ ਇਹ ਚੀਜ਼ ਕੀ ਕਿਤਨਾ ਹੁਣ ਬਾਰਿਸ਼ ਪੈ ਗਈ ਨੀਮਾ ਫਿਰ ਔਖਾ ਹੋ ਜਾ ਅੱਗੇ ਜਾ ਕੇ।
ਹਾਂਜੀ। ਹਾਂਜੀ ਹਾਂਜੀ।
ਤਕੜੀ ਧਰਤੀਆਂ ਦਾ ਚੀਜ਼ ਨੂੰ ਝਾਲ ਝੱਲ ਲਏ, ਹਲਕੀ ਧਰਤੀਆਂ ਨਹੀਂ ਝਾਲ ਝੱਲਦੀਆਂ ਨੂੰ ਬਾਰਿਸ਼ ਬੁਰਸ਼ ਨੂੰ।
ਬਿਲਕੁਲ ਜੀ, ਬਿਲਕੁਲ। ਇਹ ਤਾਂ ਗੱਲ ਹੈ ਜੀ। ਹਾਂਜੀ ਹਾਂਜੀ।
ਕਿਤਨਾ ਹੁਣ 27 ਤੋਂ ਨੂੰ ਕਹਿ ਰਹੇ ਜੇ ਪੈ ਗਿਆ ਫੇਰ ਨੁਕਸਾਨ ਹੈ।
ਹੂੰ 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 ਸਹੀ ਗੱਲ ਹੈ ਜੀ। ਤੇ ਇੱਕ ਬਸ 27 ਦਾ ਮੈਂ ਇਹ ਸੁਣਿਆ, ਕਹਿੰਦੇ ਵੀ ਚੱਲ ਵੀ ਇਹ ਥੋੜ੍ਹੀ ਜਿਹੀ ਗਿਰ ਜਾਂਦੀ ਆ ਵੀ 327।
327।
ਹਾਂ, ਵੀ ਥੋੜ੍ਹੀ ਮੱਲ ਜ਼ਿਆਦਾ ਜਾਂਦੀ ਹੈ ਜੀ ਇਹ ਕਣਕ। ਤੇ ਵੀਰ ਜੀ ਜਿਹੜੀ ਆਪਾਂ ਨੇ ਉਧਰ ਐਤਕੀ ਸਰੋਂ ਬੀਜੀ ਵੀ ਆ ਆਪਣੇ ਮੋਹਾਲੀ, ਉਹ ਕਿਵੇਂ ਆ ਜੀ ਐਤਕੀ?
ਹਾਂ ਨਾ ਠੀਕ ਹੈ ਸਰੋਂ ਦਾ।
ਅੱਛਾ ਅੱਛਾ ਜੀ, ਉਹ ਪੀਲੀ ਸਰੋਂ ਹੈ ਜੀ?
ਹਾਂ ਪੀਲੀ ਸਰੋਂ ਆ, ਕਈ ਸਾਲ ਹੋ ਗਏ ਬੋਂਦੇ ਨੂੰ।
ਹਾਂ ਜੀ, ਉਹ ਤਾਂ ਫਿਰ ਆਪਣੀ ਮੈਨੂੰ ਲੱਗਦਾ ਜਾ ਕੇ ਲਾਸਟ ਅਪ੍ਰੈਲ ਪੱਕਦੀ ਆ ਨਾ ਜੀ?
ਲਾਸਟ ਤੂੜੀ ਤਾੜੀ ਬਣਾਏ ਤੋਂ ਬਾਅਦ ਨੀਚੋਂ ਵੱਢੀ ਕਰਨਾ ਲਾਸਟ ਮਾ ਜਾ ਕੇ।
ਹਾਂ ਜੀ ਹਾਂ। ਜਿਹੜੀ ਵੀਰ ਜੀ ਆਪਾਂ ਨੇ ਉਰੇ ਬੀਜੀ ਵੀ ਆ, ਤੁਸੀਂ ਦੇਖਣੀ ਕਬਰਸਤਾਨ ਦੇ ਲਵੇ, ਇਹ ਸਰੋਂ ਆਪਾਂ ਲੈ ਕੇ ਆਏ ਤੇ ਜੀ ਨਾਰਾਇਣਗੜ੍ਹ ਤੋਂ, ਕਿਸੇ ਬੰਦੇ ਨੇ ਰਿਕਮੈਂਡ ਕਰੇ ਤੇ ਆਪਣੇ ਮਿੱਤਰ ਨੇ ਹੀ।
ਹੂੰ ਹੂੰ ਨਾਰਾਇਣਗੜ੍ਹ ਹੈ ਫਾਰਮ।
ਹਾਂ ਹਾਂ, ਉਹਨਾਂ ਤੋਂ ਲੈ ਕੇ ਆਏ ਤੇ ਇਹ ਮੈਨੂੰ ਇਹ ਲੱਗਦਾ ਵੀ ਆਪਣੇ 14-15 ਫਰਵਰੀ ਸ਼ਾਇਦ ਆਪਣੀ ਹਾਰਵੈਸਟਿੰਗ ਵੱਢੀ ਜਾਊਗੀ, ਹੋ ਜੂਗੀ ਇਹ।
ਹਾਂ ਹਾਂ, ਇਹ ਨਾ ਤਕਰੀਬਨ ਹਰਿਆਣਾ ਜਿਹੜੀ ਗੌਰਮੈਂਟ ਹੈ ਨਾ, ਇਹ ਸਰੋਂ ਤੇ ਤਕਰੀਬਨ ਉਹਨਾਂ ਨੇ ਰੱਖਿਆ ਹੋਇਆ ਤਕਰੀਬਨ ਗੌਰਮੈਂਟ ਚੱਕਾ।
ਹਾਂ ਜੀ ਹਾਂ,
ਆਪਣੇ ਪੰਜਾਬ ਗੌਰਮੈਂਟ ਹਰਿਆਣੇ ਵਾਲੇ ਸਾਰੇ ਤਕਰੀਬਨ ਬੋਆਂ ਬਹੁਤ ਇਲਾਕਾ ਹੈ ਹਰਿਆਣੇ ਦਾ।
ਸਹੀ ਗੱਲ ਹੈ ਜੀ। ਹਾਂ ਜੀ ਹਾਂ, ਕਾਫੀ ਬੀਜਦੇ ਨੇ ਆਪਣੇ ਸਰੋਂ, ਬਹੁਤ ਘੱਟ ਲੋਕ ਬੀਜਦੇ ਨੇ, ਹਨਾ ਜੀ?
ਕਾਫੀ ਹੈ। ਹਾਂ ਆਪਣੇ ਨਹੀਂ ਬੋਂਦੇ ਹੈ, ਹਰਿਆਣਾ ਗੌਰਮੈਂਟ ਖਰੀਦ ਲਿਆ ਜੀ ਇਹਨਾਂ ਨੂੰ।
ਬਿਲਕੁਲ ਬਿਲਕੁਲ। ਹਾਂਜੀ, ਆਪਾਂ ਨੇ ਫਿਰ ਸਰੋਂ ਇੱਕ ਨੂੰ ਇੱਕੇ ਪਾਣੀ ਲਾਉਂਦੇ ਹੁੰਦੇ ਜੀ ਤੁਸੀਂ ਵੀ?
ਉੱਥੇ ਪਾਣੀ ਨਹੀਂ ਹੈ, ਉਹ ਤਾਂ ਮਾਰੂ ਹੋਈ ਤੀ ਤਕਰੀਬਨ।
ਹੂੰ।
ਹੁਣ ਪਾਣੀ ਪੂਣੀ ਮਿਲ ਗਿਆ, ਪ੍ਰਮਾਤਮਾ ਸੁੱਖ ਰੱਖਿਆ, ਠੀਕ ਹੋ ਜੂ।
ਨਹੀਂ ਫਿਰ ਜ਼ਿਆਦਾ ਉਹੀ ਗਿੱਲ ਦੇ ਵਿੱਚ ਹੀ ਬੀਜੀ ਗਈ।
ਹਾਂ ਉਹ ਤਾਂ ਆਪਾਂ ਭਾਦੋ ਭੂਦੋਂ ਦੇ ਲਾਸਟ ਚ ਬੋ ਦਿੰਦੇ ਬਸ, ਬਰਸਾਤ ਵਾਲੀ ਗਿੱਲ ਚ।
ਹਾਂ ਹਾਂ ਜੀ ਹਾਂ ਜੀ ਹਾਂ, ਬਾਕੀ ਉਹ ਨਾ ਆਪਣੇ ਆਪੇ ਹੋ ਜਾਂਦੀ ਹੈ ਜੀ।
ਖੇਤ ਵਿਹਲੇ ਪਏ ਹੋਏ ਨਾ ਪਾਣੀ ਕਰਕੇ, ਕਿ ਚਰੀ ਚੱਪੇ ਮੈਂ ਬਣਦਾ ਕੁਛ ਨਹੀਂ ਹੈ, ਇਸ ਕਰਕੇ ਫਰਕ ਰਹਿ ਜਾਂਦਾ।
ਖੇਤ ਵਿਹਲੇ, ਬਿਲਕੁਲ। ਹਾਂ ਜੀ ਹਾਂ ਜੀ ਹਾਂ ਜੀ ਹਾਂ। ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ ਇੱਧਰ ਤਾਂ ਬਾਕੀ ਤਾਂ ਸਾਰੇ ਆਪਣੇ ਬਾਰਿਸ਼ ਬੁਰਸ਼ ਸਾਰੇ ਕਿਤੇ ਤਕਰੀਬਨ ਸੇਮ ਜੀ ਹੋਆ ਨਾ ਜੀ।
ਹਾਂ ਇੱਧਰ ਬਾਰਿਸ਼
ਹਾਂ ਜੀ, ਇੱਧਰ ਤਾਂ ਆ, ਇੱਧਰ ਫਿਰ ਆ ਕੀ ਸਾਰੇ ਖੇਤਾਂ ਦਾ ਪਾਣੀ ਤਾਰ ਲਿਆ ਜੀ ਆਪਾਂ ਨੇ।
ਹਾਂ ਫਿਰ ਪਾਣੀ ਚਾਲ ਨੀਚੇ ਹੇਠਾਂ ਨੂੰ ਆ ਰਹੀ, ਇੱਥੇ ਹੈਗਾ ਉਹ, ਉੱਥੇ ਤੇ ਹੇਠਾਂ ਨੂੰ ਹੋ ਜਾਊਗਾ।
ਹਾਂ ਹਾਂ, ਉਹ ਖਾਲੇ ਚ ਨੂੰ ਸਿੱਧਾ ਹਨਾ ਜੀ, ਖਾਲੇ ਚ ਨੂੰ ਕੱਢਤਾ ਜੀ।
ਖਾਲ ਹਾਂ ਖਾਲ ਨੂੰ ਖੰਭੇ ਵਾਲੇ ਨੂੰ ਵੱਢਿਆ ਵਾ
ਹਾਂ। ਅੱਛਾ ਅੱਛਾ ਅੱਛਾ, ਠੀਕ ਹੈ ਜੀ। ਹਾਂ ਜੀ ਹਾਂ ਹਾਂ।
ਜ਼ਿਆਦਾ ਜੁਦਾ ਹੋਊਗਾ।
ਚਲੋ ਨਿਕਲ ਜਾਣਾ ਜੀ ਪਾਣੀ ਦਾ ਇੱਕ ਦੋ ਦਿਨ ਤੱਕ ਸਾਰੇ ਹੀ, ਕਿ ਨਹੀਂ ਜੀ?
ਆਹੋ ਹੋਰ ਨਾ ਪਵੇ ਫੇਰ ਤਾਂ ਠੀਕ ਹੈ।
ਬਸ ਇਹ ਉਦਣ ਲਾਣੇਦਾਰ ਕਹਿੰਦਾ ਸੀਗਾ, ਕਹਿੰਦਾ ਵੀ ਪਾਣੀ ਲਾ ਲਾ, ਮੈਂ ਰੋਕਿਆ, ਮੈਂ ਕਿਹਾ ਰਹਿਣ ਦੇ, ਇਹ ਕਾਹਨੂੰ ਉਹ ਕਰਦੇ ਆ।
ਅੱਛਾ ਨਾ ਨਾ ਚੰਗਾ ਕਰਿਆ ਨਹੀਂ ਲਾਇਆ ਪਾਣੀ।
ਹਾਂ, ਬਾਕੀ ਬਾਈ ਜੀ ਕਮੈਂਟਾਂ ਦੇ ਵਿੱਚ ਦੱਸਿਓ ਤਾਂ ਆਪਣੇ ਇਲਾਕੇ ਦੇ ਵਿੱਚ ਜਿਹੜੇ ਜਿਹੜੇ ਬੰਦੇ ਦੇਖਦੇ ਨੇ ਹਨਾ, ਤੁਹਾਡੇ ਇਲਾਕੇ 'ਚ ਬਾਈ ਬਾਰਿਸ਼ਬਾਜੀ ਦਾ ਕਿਵੇਂ ਆ ਹਨਾ। ਤੇ ਬਾਕੀ ਬਾਈ ਸਾਡਾ ਚੈਨਲ ਸਬਸਕ੍ਰਾਈਬ ਕਰਨ ਲਈ, ਲਾਈਕ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਬਾਈ ਜੀ ਮਿਲਦੇ ਆ ਕੱਲ੍ਹ ਨੂੰ ਨੈਕਸਟ ਵੀਡੀਓ ਦੇ ਵਿੱਚ।